ਅੱਜ ਅਸੀਂ ਸਾਰੇ ਸ਼੍ਰੀ akal takhat ਸਾਹਿਬ ਤੇ ਬੇਨਤੀ ਕਰਨ ਆਏ ਹਾਂ। ਜਦ akal takhat ਸਾਹਿਬ ਨੂੰ ਪਿੱਛੇ ਜਿਹੇ ਇੱਕ ਚਰਚਾ ਸ਼ੁਰੂ ਹੋਈ ਸੀਗੀ, ਪੰਥਕ ਸਭਾ 'ਚ ਗੱਲ ਚੱਲੀ ਸੀਗੀ ਕਿ ਪਰਮਜੀਤ ਸਿੰਘ ਪੰਜਵੜ ਦੀ tasveer ਸਿੱਖ ਅਜਾਇਬ ਘਰ 'ਚ ਲਾਈ ਜਾਵੇ। ਅਸੀਂ ਬੇਨਤੀ ਕਰਨ ਆਏ ਹਾਂ ਕਿ ਪਰਮਜੀਤ ਸਿੰਘ ਪੰਜਵੜ ਦੀ ਜਿਹੜੀ ਕੁਰਬਾਨੀ ਹੈ, ਇੱਕ ਅਲੱਗ ਮੁੱਦਾ ਹੈ, ਅਸੀਂ ਉਹਦਾ ਸਤਿਕਾਰ ਕਰਦੇ ਹਾਂ। ਜਿੱਥੇ ਜਿੱਥੇ ਵੀ ਪਰਮਜੀਤ ਸਿੰਘ ਪੰਜਵੜ ਵੱਲੋਂ ਪੰਥ ਦਾ ਘਾਣ ਕੀਤਾ ਗਿਆ, ਅਸੀਂ ਪਹਿਲਾਂ ਉਹਨਾਂ ਗੱਲਾਂ ਦਾ ਜਵਾਬ ਮੰਗਦੇ ਹਾਂ। ਪਰਮਜੀਤ ਸਿੰਘ ਪੰਜਵੜ ਨੇ ਵੀਹਵੀਂ ਸਦੀ ਦੇ ਮਹਾਨ ਜਰਨੈਲ, ਮਰਦੇ ਮੁਜਾਹਿਦ, ਬਾਬਾ ਏ ਕੌਮ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੇ ਸਭ ਤੋਂ ਨਜ਼ਦੀਕੀ ਤੇ ਭਰੋਸੇਮੰਦ ਸਾਥੀਆਂ ਦਾ ਚੁਣ ਚੁਣ ਕੇ ਸ਼ਹੀਦ ਕੀਤਾ ਗਿਆ ਉਹਨਾਂ ਦਾ। ਸਭ ਤੋਂ ਪਹਿਲਾਂ ਗੱਲ ਕਰਾਂ ਮੈਂ ਸਿੱਖ ਪੰਥ ਦੇ ਰੋਸ਼ਨ ਦਿਮਾਗ ਅਮਰ ਸ਼ਹੀਦ ਭਾਈ Harminder Singh Sandhu ਦੀ। Harminder Singh Sandhu ਦੀ ਬਦੌਲਤ ਪੰਜਾਬ ਦਾ ਜਿਹੜਾ ਸਿੱਖ ਸੰਘਰਸ਼ ਸੀਗਾ, ਇੱਕ ਮੁਕਾਮ ਤੇ ਪਹੁੰਚਣ ਵਾਲਾ ਸੀਗਾ, ਜਦੋਂ ਉਹਨਾਂ ਖਾਲਸਾ ਪੰਚਾਇਤਾਂ ਦਾ ਅਨਾਉਂਸ ਕੀਤਾ। ਖਾਲਸਾ ਪੰਚਾਇਤਾਂ ਮੀਨ ਸਰਕਾਰ ਦੇ ਸਮਾਂਤਰ ਸਰਕਾਰ ਸੀਗੀ, ਬੜੀ ਪੰਥਕ ਰਵਾਇਤਾਂ ਦੇ ਮੁਤਾਬਕ, ਪਰ ਸਰਕਾਰ ਨੂੰ ਬਰਦਾਸ਼ਤ ਨਹੀਂ ਸੀਗੀ। ਫਿਰ ਉਦੋਂ ਪਰਮਜੀਤ ਸਿੰਘ ਪੰਜਵੜ ਵਰਗੇ ਸਰਕਾਰ ਦੇ ਹੱਥ ਟੋਕੇ ਬਣੇ ਤੇ ਸਰਕਾਰ ਦੀ ਸ਼ਹਿ ਤੇ ਭਾਈ Harminder Singh Sandhu, ਭਾਈ ਗੁਰਿੰਦਰ ਸਿੰਘ ਜੀ ਭੋਲਾ ਪਟਰੋਲ, ਜਿਨ੍ਹਾਂ ਬਾਰੇ ਸੰਤਾਂ ਨੇ ਕਿਹਾ ਸੀਗਾ ਕਿ ਕਾਬਲ ਸਿੰਘ ਤੇ ਰਣਜੀਤ ਸਿੰਘ ਮੈਂ ਸੋਨੇ ਨਾਲ ਤੋਲਣਾ ਤੇ ਭੋਲੇ ਨੂੰ ਦਿਲ ਨਾਲ ਤੋਲਿਆ। ਸੁਖਵੰਤ ਸਿੰਘ ਅੱਕਾਂ ਵਾਲੀ, ਸਰਬਜੀਤ ਸਿੰਘ ਰੋਪੜ, ਚਮਕੌਰ ਸਿੰਘ ਰੋਡੇ, ਇਹ ਉਹ ਸ਼ਖਸੀਅਤਾਂ ਸੀਗੀਆਂ ਜਿਹੜੇ ਸੰਤਾਂ ਦੇ ਨਜ਼ਦੀਕੀ ਸਾਥੀ ਸੀਗੇ। ਇਹਨਾਂ ਸਾਰੇ ਸਾਥੀਆਂ ਨੂੰ ਸਰਕਾਰ ਦੇ ਇਸ਼ਾਰੇ ਤੇ ਚੁਣ ਚੁਣ ਕੇ ਸ਼ਹੀਦ ਕੀਤਾ ਗਿਆ। ਇੱਥੋਂ ਤੱਕ ਕਿ ਸਿੱਖ ਸੰਘਰਸ਼ ਦਾ ਮੁਕੰਮਲ ਨਾਸ਼ ਕਰਨ ਵਾਸਤੇ ਇੱਕ ਸਰਕਾਰ ਨਾਲ ਗਿਟਮਿਟ ਕੀਤੀ ਗਈ ਪੰਥਕ ਕਮੇਟੀ ਵੱਲੋਂ। ਜਦੋਂ ਪੰਜਾਬ ਵਿੱਚ ਅਨਾਉਂਸਮੈਂਟ ਹੋਈ ਵੀ ਪੰਜਾਬ 'ਚ ਚੋਣਾਂ ਹੋਣਗੀਆਂ ਤੇ ਪਰਮਜੀਤ ਪੰਜਵੜ ਪੰਥਕ ਕਮੇਟੀ ਨੇ ਉਹਦਾ ਬਾਈਕਾਟ ਦਾ ਸੱਦਾ ਦੇਤਾ। ਤੁਸੀਂ ਜ਼ਿਆਦਾ ਬਿਹਤਰ ਜਾਣਦੇ ਹੋ ਇਸ ਗੱਲ ਨੂੰ, ਜਦੋਂ ਕਿਉਂਕਿ ਲੋੜ ਸੀ ਉਸ ਟਾਈਮ ਇਲੈਕਸ਼ਨਾਂ ਦੀ, ਕਿਉਂਕਿ ਜੇ ਨੌਜਵਾਨ ਨੂੰ ਬਚਾਉਣਾ ਸੀਗਾ ਤਾਂ, ਪਰ ਇਹਨਾਂ ਨੇ ਚੁਣ ਚੁਣ ਕੇ ਸਤਾਈ ਦੇ ਕਰੀਬ ਪੰਥ ਦੇ ਉਮੀਦਵਾਰ ਸ਼ਹੀਦ ਕਰਤੇ ਕਿ ਅਸੀਂ ਇਲੈਕਸ਼ਨ ਨਹੀਂ ਲੜਨ ਦਾਂਗੇ। ਕੋਈ ਸਰਕਾਰ ਨੂੰ ਪਤਾ ਸੀਗਾ ਕਿ ਜਿਵੇਂ ਪਹਿਲਾਂ ਸਿਮਰਨਜੀਤ ਸਿੰਘ ਮਾਨ, ਧਿਆਨ ਸਿੰਘ ਮੰਡ ਇਹ ਪੰਥਕ ਸੋਚ ਜਿੱਤੇ ਸੀਗੇ, ਜੇ ਪੰਜਾਬ ਦੀ ਅਸੈਂਬਲੀ 'ਚ ਇਹ ਸੋਚ ਦੇ ਬੰਦੇ ਆ ਗਏ ਤੇ ਸਰਕਾਰ ਨੂੰ ਮਨਜ਼ੂਰ ਨਹੀਂ ਸੀਗਾ। ਸਰਕਾਰ ਨੇ ਹੱਥ ਠੋਕੇ ਬਣੇ, ਇਹਨਾਂ ਲੋਕਾਂ ਨੇ ਸਤਾਈ ਦੇ ਕਰੀਬ ਪੰਥਕ ਉਮੀਦਵਾਰ ਸ਼ਹੀਦ ਕਰਤੇ।
ਪਰ ਦੇਸ਼ ਵਾਸਤੇ ਤੇ ਉਹ ਅੱਜ ਵੀ ਪਾਕਿਸਤਾਨ ਦੇ ਜਿੱਦਾਂ ਗਿਆ ਕਿ ਸਰਕਾਰ ਤੇ ਉਹਨਾਂ ਨੂੰ ਇੱਕ ਅੱਤਵਾਦੀ ਦਾ ਨਾਂ ਦੇ।
ਮੈਂ ਮੇਰੀ ਪਹਿਲਾਂ ਮੇਰੀ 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 ਗੱਲ ਪੂਰੀ ਹੋਣਾ, ਤੁਹਾਡੀ ਗੱਲ ਦਾ ਜਵਾਬ ਦਊਂਗਾ ਜੀ ਮੈਂ ਅੱਗੇ। ਦੂਜੀ ਗੱਲ ਆ ਗਈ, ਉਸ ਤੋਂ ਉਪਰੰਤ ਫਿਰ ਇਲੈਕਸ਼ਨ ਅਨਾਉਂਸ ਹੋਏ, ਇਹਨਾਂ ਦੇ ਅਸਾਲਟਾਂ ਕਰਕੇ ਬਾਈਕਾਟ ਕਰਤਾ ਗਿਆ, ਕਾਂਗਰਸ ਇਲੈਕਸ਼ਨ ਲੜੀ। ਇਹਨਾਂ ਨੇ ਇੱਕ ਵੀ ਕਾਂਗਰਸ ਦਾ ਕੈਂਡੀਡੇਟ ਨਹੀਂ ਮਾਰਿਆ, ਇੱਕ ਸਿੰਗਲ ਕੈਂਡੀਡੇਟ ਨਹੀਂ ਮਾਰਿਆ। ਦੋ ਪਰਸੈਂਟ ਵੋਟਾਂ ਲੈ ਕੇ ਪੰਜਾਬ 'ਚ ਬੇਅੰਤੇ ਬੁੱਚੜ ਦੀ ਸਰਕਾਰ ਬਣ ਗਈ ਤੇ ਬੇਅੰਤੇ ਬੁੱਚੜ ਨੇ ਚੁਣ ਚੁਣ ਕੇ ਪੰਜਾਬ ਦੀ ਨੌਜਵਾਨੀ ਸ਼ਹੀਦ ਕੀਤੀ। ਸਾਰੇ ਇਸ ਗੱਲ ਦੇ ਗਵਾਹ ਹੋ। ਅੱਜ ਕੌਮ ਦਾ ਬੱਚਾ ਬੱਚਾ ਜਾਣਦਾ ਹੈ ਕਿ ਕਿਸ ਤਰ੍ਹਾਂ ਬੇਅੰਤੇ ਬੁੱਚੜ ਨੇ ਇਹਨਾਂ ਸਾਰਿਆਂ ਨੇ ਕੌਮ ਦਾ ਜਿਹੜਾ ਨੌਜਵਾਨੀ ਵਰਗ ਨੂੰ ਸ਼ਹੀਦ ਕੀਤਾ। ਅਸੀਂ ਅੱਜ ਬੇਨਤੀ ਕਰਨ ਆਏ ਹਾਂ ਕਿਉਂਕਿ ਇਹਨਾਂ ਕਤਲਾਂ ਤੇ, ਭਾਈ ਹਰਮਿੰਦਰ ਸੰਧੂ ਨੂੰ ਕਤਲ ਤੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਤੱਕ ਨਿਹਾ ਦਾ ਨਾਰਾ ਮਾਰਿਆ ਸੀਗਾ। ਬਾਬਾ ਗੁਰਬਚਨ ਸਿੰਘ ਮਾਣੂਚਾਹਲ ਨੇ ਕਿਹਾ ਸੀਗਾ ਕਿ ਇਹ ਕਤਲ ਸਰਕਾਰ ਦੇ ਇਸ਼ਾਰਿਆਂ ਤੇ ਹੋਇਆ। ਪੂਨੇ ਦੀ ਜੇਲ੍ਹ ਚੋਂ ਭਾਈ ਹਰਜਿੰਦਰ ਜਿੰਦਾ, ਭਾਈ ਸੁਖਦੇਵ ਤੇ ਸੁੱਖਾ ਨੇ ਚਿੱਠੀ ਲਿਖੀ, ਅਸੀਂ ਨਾਲ ਨੱਥੀ ਕਰ ਰਹੇ ਹਾਂ। ਚਿੱਠੀ ਲਿਖਿਆ ਉਹਨਾਂ ਨੇ ਕਿ ਸਹੀ ਮਾਇਨੇ 'ਚ ਅਸੀਂ ਅੱਜ ਫਾਂਸੀ ਚੜ੍ਹੇ ਹਾਂ ਜਦੋਂ Harminder Singh Sandhu ਨੂੰ ਸ਼ਹੀਦ ਕੀਤਾ ਗਿਆ ਪੰਮੇ ਪੰਜਵੜ ਵੱਲੋਂ ਆ ਕੇ। ਅੱਜ ਅਸੀਂ ਖੂਨ ਦੇ ਹੰਝੂ ਰੋ ਰਹੇ ਹਾਂ ਜੇਲ੍ਹ 'ਚ ਬੈਠ ਕੇ। ਉਹਦੇ ਨਾਲ ਸ਼ੀਤਲ ਸਿੰਘ ਮੱਤੇਵਾਲ, ਭਾਈ ਗਜਿੰਦਰ ਸਿੰਘ ਜੀ ਜਿਹੜੇ ਪਾਕਿਸਤਾਨ ਬੈਠੇ ਆ, ਉਹਨਾਂ ਨੇ ਵੀ ਕਿਹਾ ਕਿ ਇਹ ਜਿਹੜਾ Harminder Singh Sandhu ਦੀ ਸ਼ਹੀਦੀ ਹੈ, ਇਹ ਸਰਕਾਰ ਦੇ ਇਸ਼ਾਰਿਆਂ ਤੇ Harminder Singh Sandhu ਤੇ ਸੰਤਾਂ ਦੀ ਵਿਚਾਰਧਾਰਾ ਵਾਲੇ ਲੋਕ ਸ਼ਹੀਦ ਕੀਤੇ ਗਏ ਆ। ਅਸੀਂ ਬੇਨਤੀ ਕਰਨ ਆਏ ਹਾਂ ਕਿ ਜਿਹੜੇ ਲੋਕਾਂ ਨੇ ਪੰਥ ਦੀ ਬੇੜੀਆਂ 'ਚ ਵੱਟੇ ਪਾਏ, ਪੰਥ ਦੀ ਜੜ੍ਹਾਂ ਤੇਲ ਦਿੱਤਾ, ਚੁਣ ਚੁਣ ਕੇ ਨੌਜਵਾਨੀ ਸ਼ਹੀਦ ਕੀਤੀ, ਕਿਸ ਅਖਤਿਆਰ ਨਾਲ ਅਸੀਂ ਉਹਨਾਂ ਦੀ ਫੋਟੋ ਅਜਾਇਬ ਘਰ 'ਚ ਲਾ ਰਹੇ ਹਾਂ? ਅਸੀਂ ਬੇਨਤੀ ਕਰਨ ਆਏ ਹਾਂ, ਇਹੋ ਜਿਹਾ ਬੰਦਾ ਜੇ ਫੋਟੋ ਲੱਗੀ, ਪੰਥ ਕੀ ਸੇਧ ਲਊਗਾ? ਸਾਡੀ ਪੀੜ੍ਹੀ ਕੀ ਸੋਚੂਗੀ ਕਿ ਇਹਨਾਂ ਨੇ ਸੰਤਾਂ ਦੇ ਸਾਥੀ ਸੀ ਕੀਤੇ? ਇੱਕ ਬੰਨੇ ਸੰਤਾਂ ਦੀ tasveer ਲੱਗੀ ਹੋਈ ਆ, ਦੂਜੇ ਬੰਨੇ ਸੰਤਾਂ ਦੀ ਵਿਚਾਰਧਾਰਾ ਦੇ ਕਤਲ ਕਰਨ ਵਾਲੇ ਬੰਦੇ ਦੀ tasveer ਲੱਗੂਗੀ ਤੇ ਕੌਮ ਕਿੱਥੇ ਖੜੀ ਹੋਊਗੀ? ਅਸੀਂ ਬੇਨਤੀ ਬੇਨਤੀ ਕਰ ਰਹੇ ਹਾਂ ਜਥੇਦਾਰ ਸਾਹਿਬ ਨੂੰ ਕਿ ਇਹੋ ਜਿਹੇ ਬੰਦੇ ਦੀ tasveer ਸਿੱਖ ਅਜਾਇਬ ਘਰ 'ਚ ਨਹੀਂ ਲੱਗਣੀ ਚਾਹੀਦੀ। ਇਹ ਸਾਰੇ ਅਸੀਂ ਉਹ ਬੰਦੇ ਖੜੇ ਹਾਂ ਜਿਨ੍ਹਾਂ ਨੇ ਸਿੱਖ ਸੰਘਰਸ਼ ਨੂੰ ਅਖਬਾਰਾਂ 'ਚ ਨਹੀਂ ਪੜ੍ਹਿਆ, ਟੀਵੀ ਤੇ ਨਹੀਂ ਵੇਖਿਆ, ਅਸੀਂ ਪਿੰਡੇ ਤੇ ਹੰਡਾਇਆ, ਅਸੀਂ ਸਾਰਾ ਸਨਾ ਬਲਾਲੇ ਹੱਥੀਂ ਲੜਾਈ ਲੜੀ ਆ। ਹੁਣ ਵੀ ਪਰਸੋਂ ਮੇਰੀ ਹਾਈ ਕੋਰਟ ਜ਼ਮਾਨਤ ਹੋਈ ਹੈ ਦੇਸ਼ ਧਰੋਹ ਕੇਸ ਚੋਂ। ਪੂਰੇ ਦੇਸ਼ ਦਾ ਪਹਿਲਾ ਬੰਦਾ ਮੈਂ ਇੱਕ ਸੌ ਚਾਲੀ ਕਰੋੜ ਚੋਂ ਜਿਹਦਾ ਸਰਕਾਰ ਨੇ ਕੇਸ ਪਾਇਆ। ਅੱਜ ਵੀ ਅਸੀਂ ਆਪਣੇ ਸਿਧਾਂਤਾਂ ਨਾਲ ਲੜਾਈ ਲੜ ਰਹੇ ਹਾਂ, ਪਰ ਉਹ ਬੰਦੇ ਉਸ ਵਿਚਾਰ ਖਤਮ ਕਰਨਾ ਚਾਹੁੰਦੇ ਸੀਗੇ। ਅਸੀਂ ਸਾਰੇ ਉਪਕਾਰ ਸੰਧੂ ਬੈਠੇ ਆ, ਸਵਰਨ ਸਿੰਘ ਜੀ ਬੈਠੇ ਆ, ਪ੍ਰਿਤਪਾਲ ਸਿੰਘ ਜੀ ਹੈ, ਮੜੀਆ ਸਾਹਿਬ ਹੈ, ਡਾਕਟਰ ਭਗਵਾਨ ਸਿੰਘ ਜੀ ਹੈ, ਇਹ ਸਾਰੇ ਆਏ ਆ।
ਬਲਬੀਰ ਸਿੰਘ ਚੀਮਾ।
ਸਰਦਾਰ ਬਲਬੀਰ ਸਿੰਘ ਚੀਮਾ ਬੇਨਤੀ ਕਰਨ ਆਏ ਆ ਵੀ ਇਹੋ ਜਿਹੇ ਬੰਦੇ tasveer ਅਜਾਇਬ ਘਰ ਚ ਨਾ ਲੱਗੇ।
ਤੇ ਅੱਜ ਆਪਣੇ Harminder Singh Sandhu ਦੇ ਪੁਰਾਣੇ ਸਾਥੀ ਜਿਹੜੇ ਕਿ ਜੇਲ੍ਹ ਦੇ ਵਿੱਚ ਨਾਲ ਰਹੇ, ਜੋਧਪੁਰ ਤਜਿੰਦਰਪਾਲ ਸਿੰਘ ਟਿੰਗਮਾ, ਸਵਰਨ ਸਿੰਘ ਖਾਲਸਾ ਜਿਹੜੇ ਫੈਡਰੇਸ਼ਨ 'ਚ ਵੀ ਨਾਲ ਰਹੇ ਨੇ, ਉਹ ਅੱਜ ਮੰਗ ਪੱਤਰ ਦੇਣ ਆਏ ਜਥੇਦਾਰ akal takhat ਸਾਹਿਬ ਨੂੰ ਕਿ parmjeet singh panjwar, ਜਿਹੜਾ ਕਿ ਏਜੰਸੀਆਂ ਦਾ ਹੱਥ ਠੋਕਾ ਸੀ, ਜਿਹਨੇ ਕੌਮ ਦਾ ਬਹੁਤ ਜ਼ਿਆਦਾ ਘਾਣ ਕੀਤਾ, ਕੌਮ ਦਾ ਸੰਘਰਸ਼ ਲੜ ਰਹੇ ਸਿੰਘਾਂ ਨੂੰ ਧੋਖੇ ਦੇ ਨਾਲ, ਬਹਾਨੇ ਨਾਲ ਘਰ ਜਾ ਕੇ ਮਾਰਿਆ, ਜਿਵੇਂ ਕਿ Harminder Singh Sandhu ਨੂੰ ਵੀ ਮਿਲਣ ਦੇ ਬਹਾਨੇ ਘਰ ਜਾ ਕੇ ਮਾਰਿਆ ਜਾਂਦਾ, ਚਮਕੌਰ ਸਿੰਘ ਰੋਡੇ ਦੇ ਘਰ ਜਾ ਕੇ ਰੋਟੀ ਖਾ ਕੇ ਉਹਨੂੰ ਬਹਾਨਾ ਬਣਾਉਂਦੇ ਆ ਵੀ ਪੁਲਿਸ ਦਾ ਰੇਡ ਹੋ ਜਾਣਾ, ਬਾਹਰ ਲੈ ਜਾਂਦੇ, ਬਾਹਰ ਲਿਜਾ ਕੇ ਮਾਰ ਦਿੰਦੇ ਆ। ਇਸ ਤਰ੍ਹਾਂ ਅਨੇਕਾਂ ਹੀ ਸਿੰਘ ਇਹਨਾਂ ਨੇ ਸ਼ਹੀਦ ਕੀਤੇ ਆ, ਸਰਬਜੀਤ ਸਿੰਘ ਰੋਪੜ, ਸੁਖਵੰਤ ਸਿੰਘ ਅੱਕਾਂਵਾਲੀ ਤੇ parmjeet singh panjwar ਕੌਣ ਆ? ਚਾਰ ਸਾਲ ਪਹਿਲਾਂ ਵੀ ਸਾਨੂੰ ਤੇ ਕੋਈ ਭੁਲੇਖਾ ਨਹੀਂ, ਪਿੰਕੀ ਕੈਟ ਨੇ ਵੀ ਉਹਦੇ ਬਾਰੇ ਕਿਹਾ ਸੀ ਕਿ ਨੇਪਾਲ ਤੋਂ ਉਹਨੂੰ ਫੜਿਆ ਸੀ ਤੇ ਏਜੰਸੀਆਂ ਨੇ ਫੋਨ ਕਰਕੇ ਉਹਨੂੰ ਛੁਡਵਾ ਦਿੱਤਾ ਸੀ। ਉਹਦੀ ਘਰਵਾਲੀ ਤਿਹਾੜ ਜੇਲ੍ਹ 'ਚ ਸੀ, ਇੱਥੋਂ ਉਹਦਾ ਪਾਸਪੋਰਟ ਬਣਾ ਕੇ ਤੇ ਉਹਨੂੰ ਲਾਹੌਰ ਉਹਦੇ ਕੋਲ ਪਹੁੰਚਾਇਆ ਜਾਂਦਾ ਪੰਜਵੜ ਦੇ ਕੋਲ, ਤੇ ਪੰਜਵੜ ਤੇ ਉੱਥੇ ਪਾਕਿਸਤਾਨ 'ਚ ਉਹ ਨਸ਼ਿਆਂ ਦਾ ਧੰਦਾ ਕਰਦਾ ਸੀ। ਜੰਮੂ ਕਸ਼ਮੀਰ ਦੀ ਜੇਲ੍ਹ 'ਚ ਬੰਦੇ ਬੰਦ ਨੇ ਜਿਨ੍ਹਾਂ ਨੇ ਇੰਟਰੋਗੇਸ਼ਨ ਵੇਲੇ ਮੰਨਿਆ ਕਿ ਸਾਨੂੰ ਇਹ ਜਿਹੜਾ ਨਸ਼ਾ ਆ ਪਰਮਜੀਤ ਪੰਜਵੜ ਵੱਲੋਂ ਸਪਲਾਈ ਹੋਇਆ ਸੀ।
ਮਤਲਬ ਮੁੱਖ ਦੀ ਗੱਲ ਹੈ ਕਿ ਜੇ ਇਹਨਾਂ ਨੇ ਡੰਡੇ ਦੇ ਨਾਲ ਬਾਈਕਾਟ ਕਰਾਇਆ ਇਲੈਕਸ਼ਨ ਦਾ, ਉਹਦੇ 'ਚ ਪੱਚੀ ਤੀਹ ਉਮੀਦਵਾਰ ਅਕਾਲੀ ਦਲ ਦੇ ਮਾਰ ਦਿੱਤੇ ਗਏ। ਉਸ ਤੋਂ ਬਾਅਦ ਕਾਂਗਰਸ ਚੋਣਾਂ ਲੜਦੀ ਆ, ਬੇਅੰਤਾ ਬੁੱਚੜ ਜਦੋਂ ਮੁੱਖ ਮੰਤਰੀ ਬਣਦਾ, ਕਿਸੇ ਇੱਕ ਕਾਂਗਰਸ ਦੇ ਬੰਦੇ ਨੂੰ ਵੀ ਝਰੀਟ ਨਹੀਂ ਆਈ, ਕੋਈ ਸਰਟੀਫਿਕੇਟ ਦੀ ਲੋੜ ਨਹੀਂ ਰਹਿ ਜਾਂਦੀ ਕਿ ਇਹ ਬਿਲਕੁਲ ਹੀ ਕਾਂਗਰਸ ਦੇ ਏਜੰਟ ਸਨ ਔਰ ਕਾਂਗਰਸ ਦੀ ਮਰਜ਼ੀ ਦੇ ਨਾਲ ਸਾਰਾ ਸੰਘਰਸ਼ ਖਤਮ ਕਰਨ ਲਈ ਇਹਨਾਂ ਨੇ ਇਹ ਰੋਲ ਪਲੇ ਕੀਤਾ। ਇਸ ਕਰਕੇ ਇਹਨਾਂ ਦੀ ਫੋਟੋ ਅਜਾਇਬ ਘਰ ਦੇ ਵਿੱਚ ਲਾਉਣਾ ਜਿਹੜਾ ਉਹ ਬਹੁਤ ਗਲਤ ਮੈਸੇਜ ਜਾਏਗਾ ਤੇ ਉਹ ਨਹੀਂ ਲਗਾਈ ਜਾਣੀ ਚਾਹੀਦੀ, ਇਹ ਸਾਡਾ ਇਤਰਾਜ਼ ਹੈ।